ਹਾਂਜੀ, ਸਵਾਗਤ ਆ ਤੁਹਾਡਾ ਸਾਰਿਆਂ ਦਾ ਆਪਣੇ ਚੈਨਲ ਦੇ ਵਿੱਚ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਅੱਜ ਦੀ ਆਪਣੀ ਜਿਹੜੀ ਵੀਡੀਓ ਆ, ਇਹ ਬਲੌਗ ਨਹੀਂ, ਮੈਂ ਇਹਨੂੰ ਵੀਡੀਓ ਦੇ ਤੌਰ ਤੇ ਦੇਖੂੰਗਾ। ਉੱਦਾਂ ਆਪਾਂ ਬਲੌਗ ਪਾਈਦੇ ਆ ਤੇ ਇਹ ਆਪਣੀ ਵੀਡੀਓ ਜਿਹੜੀ ਆਪਾਂ ਲੱਗੇ ਆ ਪਾਉਣ। ਤੇ ਆਪਾਂ ਜਿਹੜੇ ਮੈਕ ਲਏ ਹੋ ਸੀਗੇ, ਉਹਨਾਂ ਦਾ ਫੁੱਲ ਰਿਵਿਊ ਕਰਾਂਗੇ। ਠੀਕ ਹੈ ਜੀ, ਪੂਰੀ ਜਾਣਕਾਰੀ ਲਵਾਂਗੇ, ਇਹਨਾਂ ਦਾ ਰਿਵਿਊ ਕਰਾਂਗੇ ਤੇ ਕੀ ਇਹਨਾਂ ਦਾ ਪ੍ਰਾਈਜ਼ ਆ, ਉਹ ਵੀ ਆਪਾਂ ਐਂਡ ਤੇ ਗੱਲ ਕਰਾਂਗੇ। ਤੇ ਇੰਨੀ ਕੋਸਟ ਦੇ ਵਿੱਚ ਆਪਾਂ ਨੂੰ ਲੈਣੇ ਚਾਹੀਦੇ ਜਾਂ ਨਹੀਂ ਲੈਣੇ ਚਾਹੀਦੇ, ਸਾਰੀ ਗੱਲਬਾਤ ਕਰਾਂਗੇ। ਤੇ ਇਹ ਜਿਹੜੀ ਵੀਡੀਓ ਇਹ ਕਾਫੀ 10, ਮੈਨੂੰ ਲੱਗਦਾ 10-12 ਦਿਨ ਹੋ ਗਏ ਆਪਣੇ ਕੋਲ ਵੀਡੀਓ ਨਹੀਂ ਪਈ। ਤੁਹਾਨੂੰ ਪਤਾ ਵੀ ਆਪਣੇ ਮੌਸਮ ਜਿਹੜੇ ਆ, ਮੀਂਹ ਬਾਰਿਸ਼ ਚੱਲ ਰਿਹਾ ਸੀਗਾ, ਉਹਦੇ ਕਰਕੇ ਜਿਹੜਾ ਆਪਣਾ ਮੌਸਮ ਖਰਾਬ ਰਿਹਾ ਆ, ਕਿਸੇ ਪਾਸੇ ਜਾ ਵੀ ਨਹੀਂ ਹੋਇਆ। ਇਸ ਕਰਕੇ ਅੱਜ ਤੁਹਾਨੂੰ ਦਿਖਾਉਣਾ ਵੀ ਅੱਜ ਦਿਨ ਵਧੀਆ ਲੱਗਾ, ਧੁੱਪ ਲੱਗੀ ਹੋਆ। ਦਿਨ ਦੇਖੋ ਕਿੱਦਾਂ ਲੱਗਾ ਆ। ਤੇ ਧੁੱਪ ਕਾਰਨ ਜਿਹੜੀ ਗਰਮੀ ਵੀ ਹੋ ਜਾਂਦੀ ਆ ਤੇ ਮੀਂਹ ਜਦੋਂ ਪੈਂਦਾ ਆ ਤਾਂ ਫਿਰ ਮੌਸਮ ਠੀਕ ਰਹਿੰਦਾ। ਜੇ ਇੱਕ ਦਿਨ ਧੁੱਪ ਲੱਗ ਜਾਵੇ ਤੇ ਗਰਮੀ ਹੋ ਜਾਂਦੀ ਆ। ਅੱਜ ਵੀ ਜਿੱਦਾਂ ਗਰਮੀ ਦਾ ਮੌਸਮ ਆ। ਤੇ ਆਜੋ ਆਪਾਂ ਫੁੱਲ ਰਿਵਿਊ ਕਰਦੇ ਆ ਪਹਿਲਾਂ। ਅੱਜ ਆਪਣੇ ਕੋਲ Grenaro ਵਾਇਰਲੈਸ microphone, ਇਹਦੀ ਆਪਾਂ ਫੁੱਲ ਟੈਸਟਿੰਗ ਕਰਾਂਗੇ। ਇਹ ਆਪਣੇ ਕੰਮ ਬਲੌਗਿੰਗ ਵਿੱਚ ਜਾਂ ਆਪਾਂ ਇੰਸਟਾਗ੍ਰਾਮ ਤੇ ਵੀਡੀਓ ਪਾਉਂਦੇ ਆ, ਹੋਰ ਵੀ ਆਪਾਂ ਕਈ ਕੰਮ ਇਹਦੇ ਵਿੱਚੋਂ ਲੈ ਸਕਦੇ ਹਾਂ। ਵਾਇਰਲੈਸ ਆ ਤੇ ਆਪਾਂ ਬਾਕਸ ਓਪਨ ਕਰਕੇ ਦੇਖਾਂਗੇ ਸਾਨੂੰ ਕੀ ਕੀ ਬਾਕਸ ਵਿੱਚ ਮਿਲਦਾ ਆ, ਕੀ ਰਿਵਿਊ ਰਹਿੰਦਾ ਆ। ਤੁਸੀਂ ਸਾਰੇ ਵੀਡੀਓ ਦੇ ਵਿੱਚ ਬਣੇ ਰਹੋ। ਕਰਦੇ ਆ ਇਹਦਾ ਬਾਕਸ ਓਪਨ। ਇਸ ਤਰ੍ਹਾਂ ਦੀ ਇਹਦੀ ਪੈਕਿੰਗ ਵਿੱਚ ਆਉਂਦੀ ਆ। ਠੀਕ ਆ ਜੀ, ਡੱਬੀ ਨੂੰ ਬਾਹਰ ਕੱਢ ਕੇ ਦੇਖਦੇ ਆ। ਇਹ ਪਲਾਸਟਿਕ ਦੀ ਆ, ਵਧੀਆ ਪਲਾਸਟਿਕ ਲੱਗੀ ਹੋ ਵੈਸੇ, ਇੰਨੀ ਮਾੜੀ ਵੀ ਹੈ ਨਹੀਂ। ਢੱਕਣ ਵੀ ਇਹਦਾ ਮਤਲਬ ਕਿ ਵਧੀਆ, ਇੰਨਾ ਮਾੜਾ ਨਹੀਂ ਹੈਗਾ। ਸਪਰਿੰਗ ਵਧੀਆ ਕੰਮ ਕਰਦਾ ਇਹਦਾ। ਤੇ ਇਹਨੂੰ ਆਪਾਂ ਸਾਈਡ ਤੇ ਰੱਖਦੇ ਹਾਂ, ਡੱਬੇ ਵਿੱਚ ਦੇਖਦੇ ਹਾਂ ਪਲੱਸ ਕੀ ਆ। ਕੱਢ ਕੇ ਸਾਈਡ ਤੇ ਰੱਖਦੇ ਹਾਂ। ਇਹ ਮੈਨਿਊ ਕਾਰਡ ਆ, ਜਿਹਦੇ ਇਸਤੇਮਾਲ ਦੇ ਨਾਲ ਆਪਾਂ ਇਹਨੂੰ ਚਲਾਉਣਾ ਸਿੱਖ ਸਕਦੇ ਹਾਂ। ਤੇ ਪਲੱਸ ਕੰਪਨੀ ਆਪਾਂ ਨੂੰ 1 ਸਾਲ ਦੀ ਵਾਰੰਟੀ ਦਿੰਦੀ ਹੈ। ਦੇਖ ਸਕਦੇ ਹੋ, ਵਾਰੰਟੀ ਕਾਰਡ ਆ ਇਹ। ਸਾਈਡ ਤੇ ਰੱਖ ਕੇ ਛੋਟੀ ਡੱਬੀ ਹੋਰ ਮਿਲਦੀ ਹੈ ਇੱਕ ਵਿੱਚ। ਤੇ ਇਹਦੇ ਵਿੱਚ ਦੇਖਦੇ ਹਾਂ ਕੀ ਆਪਾਂ ਨੂੰ ਮਿਲਦਾ।
Data cable 2 in 1 data cable ਆ ਇਹ, ਦੇਖ ਸਕਦੇ ਤੁਸੀਂ 2 in 1 ਆ। ਦੋ ਚੀਜ਼ਾਂ ਇਕੱਠੀਆਂ ਚਾਰਜ ਆਪਾਂ ਇਹਨਾਂ ਤੋਂ ਕਰ ਸਕਦੇ ਹਾਂ। OTG ਆਪਾਂ ਨੂੰ ਮਿਲਦੀ ਆ ਆਈਫੋਨ ਤੇ ਇਸਤੇਮਾਲ ਕਰਨ ਨੂੰ। ਜਿਨ੍ਹਾਂ ਕੋਲ ਆਈਫੋਨ ਆ, ਉਹਨਾਂ ਨੂੰ ਅਲੱਗ ਤੋਂ OTG ਲੈਣ ਦੀ ਲੋੜ ਨਹੀਂ, ਕੰਪਨੀ ਇਹ ਆਪਾਂ ਨੂੰ ਵਿੱਚੇ ਦਿੰਦੀ ਆ। ਇਹ ਆਪਾਂ ਸਮਾਨ ਰੱਖਦੇ ਹਾਂ ਸਾਈਡ ਤੇ। ਹੁਣ ਆਪਾਂ ਕਰੀਏ ਮੇਨ ਗੱਲ। ਛੋਟੀ ਜਿਹੀ ਡੱਬੀ ਮਿਲਦੀ ਆ ਆਪਾਂ ਨੂੰ, ਜੋ ਕਿ ਆਪਣੇ ਹੱਥ ਦੇ ਵਿੱਚ ਪਰਫੈਕਟ ਆਉਂਦੀ ਆ। ਤੇ ਜੇ ਲੁਕਿੰਗ ਦੀ ਗੱਲ ਕਰੀਏ ਡੱਬੀ ਦੀ, ਇਹ ਧਾਰੀ ਜਿਹੜੀ ਚਿੱਟੀ ਧਾਰੀ ਆ, ਇਹਦੀ ਲੁਕਿੰਗ ਨੂੰ ਹੋਰ ਵੀ ਵਧੀਆ ਕਰਦੀ ਆ। ਤੇ ਪਿੱਛੇ ਇਹਦੇ ਟਾਈਪ ਸੀ ਚਾਰਜ ਲਾ ਕੇ ਆਪਾਂ ਇਹਨੂੰ ਚਾਰਜ ਕਰ ਸਕਦੇ ਹਾਂ। ਤੇ ਫਰੰਟ ਤੇ Grenaro ਬ੍ਰਾਂਡਿੰਗ ਲਿਖੀ ਤੁਸੀਂ ਦੇਖ ਸਕਦੇ ਆ ਤੇ ਛੋਟੀ ਜਿਹੀ LED ਦਿੱਤੀ ਆ, ਜੋ ਕਿ ਆਪਾਂ ਨੂੰ ਬੈਟਰੀ ਦਾ ਇੰਡੀਕੇਟਰ ਦੇਵੇਗੀ। ਇਹਨੂੰ ਆਪਾਂ ਹੁਣ ਖੋਲ੍ਹ ਕੇ ਦੇਖਦੇ ਹਾਂ। ਓਪਨ ਕਰਨ ਤੇ ਤੁਸੀਂ ਦੇਖ ਸਕਦੇ ਹੋ ਵਿੱਚੋਂ ਇਸ ਤਰ੍ਹਾਂ ਇਹਦੀ ਸੈਟਿੰਗ ਬਣਾਈ ਆ। ਦੋ ਮਾਈਕ ਪਲੱਸ ਜੋ ਆਪਾਂ ਫੋਨ ਦੇ ਵਿੱਚ ਲਾ ਕੇ ਵਾਇਰਲੈਸ ਚਾਰਜ ਨੂੰ ਕੰਟੈਕਟ ਕਰਦੇ ਹਾਂ। ਤੇ ਮਾਈਕ ਨੂੰ ਬਾਹਰ ਕੱਢਣ ਤੇ ਤੁਸੀਂ ਦੇਖ ਸਕਦੇ ਆ, ਆਟੋਮੈਟਿਕ ਹੀ ਜਿਹੜੀ ਬੈਟਰੀ ਆ, ਇੰਡੀਕੇਟਰ ਚੱਲਣ ਲੱਗ ਪਿਆ ਆ, ਜੋ ਆਪਾਂ ਨੂੰ ਬਾਹਰੋਂ ਹੀ ਦਿਖ ਜਾਂਦਾ ਆ। ਤੇ ਮਾਈਕ ਨੂੰ ਬਾਹਰ ਕੱਢ ਕੇ ਇਹਦੇ ਫੀਚਰ ਆਪਾਂ ਦੇਖ ਲੈਂਦੇ ਆ। ਦੋ ਸਾਨੂੰ ਬਟਨ ਮਿਲਦੇ ਨੇ, ਇੱਕ ਔਨ ਆਫ ਦਾ ਤੇ ਦੂਸਰਾ ਮੀਨੂ, ਜੋ ਨੋਇਸ ਦੇ ਤਿੰਨ ਲੈਵਲ ਮਿਲਦੇ ਹਨ, ਉਹਨੂੰ ਸੈੱਟ ਕਰਨ ਵਾਸਤੇ ਆ। ਪਲੱਸ ਆਪਾਂ ਨੂੰ ਬੈਟਰੀ ਦਾ ਇੰਡੀਕੇਟਰ ਮਿਲਦਾ ਆ, ਜੋ ਆਪਾਂ ਕੰਟੈਕਟ ਕਰਨਾ ਉਹਦਾ ਇੰਡੀਕੇਟਰ। ਜੇ ਆਪਾਂ ਮਾਈਕ ਨੂੰ ਮਿਊਟ ਕਰਨਾ ਆ, ਉਹ ਆਪਾਂ ਮਿਊਟ ਕਰ ਸਕਦੇ ਆ। ਇਹ ਨੋਇਸ ਦੇ ਜਿਹੜੇ ਆਪਾਂ ਨੂੰ ਤਿੰਨ ਲੈਵਲ ਮਿਲਦੇ ਆ, ਇਹ ਇੰਡੀਕੇਟਰ ਉਸਦਾ ਆ। ਤੇ ਜੇ ਆਪਾਂ ਗੱਲ ਕਰੀਏ ਇਹਦੀ ਚੁੰਡੀ ਦੀ, ਚੁੰਡੀ ਦੀ ਕੁਆਲਿਟੀ ਵਧੀਆ ਆ ਤੇ ਮੈਗਨੇਟ ਲੱਗਾ ਆ। ਆਪਾਂ ਕਿਸੇ ਵੀ ਐਂਗਲ ਦੇ ਵਿੱਚ ਇਹਨੂੰ ਮਾਈਕ ਨੂੰ ਜਿਹੜਾ ਕਾਲਰ ਤੇ ਆਪਣੇ ਸੈੱਟ ਕਰ ਸਕਦੇ ਹਾਂ। ਤੇ ਬਾਕੀ ਆਪਾਂ ਬਾਹਰ ਜਾ ਕੇ ਇਹਦੀ ਟੈਸਟਿੰਗ ਕਰਾਂਗੇ, ਵੌਇਸ ਚੈੱਕ ਕਰਾਂਗੇ ਤੇ ਬਣੇ ਰਹੋ ਵੀਡੀਓ ਦੇ ਨਾਲ। ਆਜੋ ਜੀ। ਤੇ ਮਾਈਕ ਜਿਹੜੇ ਆਪਾਂ ਅਟੈਚ ਕਰ ਲਏ ਆ ਤੇ ਤੁਸੀਂ ਦੇਖ ਸਕਦੇ ਆ ਇਹਦੀ ਵੋਲੀਅਮ ਕਿੱਦਾਂ ਦੀ ਆਉਂਦੀ ਆ, ਕਿਉਂਕਿ ਮੈਨੂੰ ਤਾਂ ਹਜੇ ਪਤਾ ਨਹੀਂ, ਮੈਂ ਚੈੱਕ ਨਹੀਂ ਕੀਤੇ। ਤੇ ਤੁਸੀਂ ਆਪ ਹੀ ਦੇਖ ਲਿਓ ਵੋਲੀਅਮ ਇਹਦੀ ਕਿੱਦਾਂ ਦੀ ਆ। ਤੇ ਮੈਂ ਥੋੜ੍ਹਾ ਚਿਰ ਚੁੱਪ ਰਹੂੰਗਾ। ਇਹਦਾ ਜਿਹੜਾ ਨੋਇਸ ਆਪਾਂ ਲੈਵਲ 3 ਤੇ ਹੀ ਸੈੱਟ ਕਰਤਾ ਆ, ਕਿਉਂਕਿ ਆਪਾਂ ਸਿੱਧਾ 3 ਤੇ ਹੀ ਆਪਾਂ ਇਹਨੂੰ ਯੂਜ਼ ਕਰਾਂਗੇ, 1, 2 ਦਾ ਕੋਈ ਮਤਲਬ ਨਹੀਂ ਹੈਗਾ ਵਿੱਚ। ਇਹਦਾ ਮਤਲਬ ਇਹ ਹੁੰਦਾ ਵੀ ਜਿਹੜੀ ਬਾਹਰਲੀ ਆਵਾਜ਼ ਆ, ਜਿੱਦਾਂ ਕੋਈ ਰੌਲਾ ਪੈਂਦਾ ਹੋਵੇ, ਉਹ ਇਹਨੇ ਆਪਣੇ ਆਪ ਕੰਟਰੋਲ ਕਰ ਲੈਣੀ, ਉਹ ਮਾਈਕ 'ਚ ਅੰਦਰ ਨਹੀਂ ਜਾਣ ਦੇਣੀ। ਤੇ ਮੈਂ ਹੁਣ ਥੋੜ੍ਹਾ ਚਿਰ ਚੁੱਪ ਰਹੂੰਗਾ ਤੇ ਤੁਸੀਂ ਬਾਕੀ ਚੈੱਕ ਕਰਿਓ ਵੀ ਕਿੰਨੀ ਕੁ ਆਵਾਜ਼ ਬਾਹਰਲੀ ਜਿਹੜੀ ਇਹ ਖਿੱਚਦਾ ਜਾਂ ਨਹੀਂ ਖਿੱਚਦਾ।
ਤੇ ਤੁਹਾਨੂੰ ਪਤਾ ਲੱਗ ਗਿਆ ਹੋਣਾ ਵੀ ਚੁੱਪ ਰਹਿਣ ਤੇ ਕਿੰਨੀ ਕੁ ਇਹਦੀ ਵਿੱਚ ਆਵਾਜ਼ ਆਉਂਦੀ, ਜਿਹੜੀ ਆਪਣੀ ਆਲੇ ਦੁਆਲੇ ਦੀ ਆਵਾਜ਼ ਹੈ ਕਿੰਨੀ ਕੈਚ ਕਰਦਾ, ਕਿੰਨੀ ਨਹੀਂ। ਬਾਕੀ ਆਪਾਂ ਇਹਦੀ ਰੇਂਜ ਚੈੱਕ ਕਰਦੇ ਹਾਂ। ਹੁਣ ਮੈਂ ਉਹ ਤੱਕ ਜਾਂਦਾ ਆ ਤੇ ਇਹਦੀ ਦੇਖਦਾ ਕਿੰਨੀ ਕੁ ਰੇਂਜ ਆ, ਕਿੱਥੇ ਤੱਕ ਇਹ ਮਤਲਬ ਕਿ ਚੱਕ ਲੈਂਦਾ ਆ। ਬਾਕੀ ਇਹਦੀ ਆਪਾਂ ਜੇ ਬੈਟਰੀ ਬੈਕਅਪ ਦੀ ਗੱਲ ਕਰੀਏ ਤੇ ਬੈਟਰੀ ਬੈਕਅਪ ਜਿਹੜਾ ਇਹ ਆਪਣਾ 10 ਘੰਟਿਆਂ ਦਾ ਕਹਿੰਦੇ ਆ ਵੀ ਜਿਹੜੇ ਆਪਾਂ ਮੈਕ ਜਿਹੜੇ ਦੋਨੇ ਯੂਜ਼ ਕਰ ਸਕਦੇ ਹਾਂ। ਮਤਲਬ ਕਿ ਜੇ ਆਪਾਂ ਨਾਲ ਡੱਬੀ ਦੇ ਨਾਲ ਪੂਰਾ ਚਾਰਜ ਕਰੀਏ ਕਿਤੇ, ਫਿਰ ਆਪਣੇ 45 ਘੰਟਿਆਂ ਦਾ ਬੈਕਅਪ ਮਿਲਦਾ ਆ। ਤੇ ਆਪਾਂ ਨੂੰ ਵੈਸੇ 10 ਘੰਟਿਆਂ ਦੀ ਲੋੜ ਨਹੀਂ ਪੈਂਦੀ, 10 ਘੰਟੇ ਬਹੁਤ ਜ਼ਿਆਦਾ ਹੋ ਜਾਂਦੇ ਆ। ਅਸੀਂ ਤਾਂ ਬਸ ਮਸੀਂ 2-3 ਘੰਟਿਆਂ ਦੀ ਲੋੜ ਪੈਂਦੀ ਆ। ਬਾਕੀ ਜਿਹਨੂੰ 10 ਘੰਟੇ ਦੀ ਲੋੜ ਪੈਂਦੀ ਆ, ਉਹਦੇ ਵਾਸਤੇ ਵੀ ਠੀਕ ਆ। ਦੇਖੋ, ਆਪਾਂ ਇੰਨੀ ਦੂਰੀ ਤੇ ਆ ਗਏ ਆ ਤੇ ਤੁਹਾਨੂੰ ਪਤਾ ਲੱਗਦਾ ਹੋਣਾ ਜੇ ਵਿੱਚ ਕੋਈ ਕੱਟ ਲੱਗਦਾ, ਵਿੱਚ ਕੋਈ ਪ੍ਰੋਬਲਮ ਆਉਂਦੀ ਆ ਤੇ ਤੁਹਾਨੂੰ ਆਪਣੇ ਆਪ ਪਤਾ ਲੱਗ ਜਾਣਾ ਆ। ਆਪਾਂ 15-20 ਮੀਟਰ ਤੇ ਆ ਗਏ ਆ, ਇੰਨੀ ਦੂਰੀ ਹੈਗੀ ਆ ਆਪਣੇ ਕੋਲ। ਸਪੈਸ਼ਲੀ ਆਪਾਂ ਇੰਨੀ ਦੂਰੀ ਤੇ ਵੀਡੀਓ ਨਹੀਂ ਬਣਾਈ ਦੀ ਵੈਸੇ। ਤੇ ਜ਼ੂਮ ਤੇ ਤੁਸੀਂ ਦੇਖ ਸਕਦੇ ਆ ਬਾਕੀ। ਤੇ ਜੇ ਆਪਾਂ ਵੀਡੀਓ ਬਣਾਉਣੀ ਵੀ ਹੋਵੇ ਕੋਈ ਵੀ, ਆਪਾਂ 3-4 ਮੀਟਰ ਦੇ ਦਾਇਰੇ ਦੇ ਅੰਦਰ ਹੀ ਬਣਾਈ ਦੀ ਆ, ਇੰਨੀ ਦੂਰ ਜਾਣ ਦੀ ਲੋੜ ਨਹੀਂ ਆ। ਬਾਕੀ ਤੁਹਾਨੂੰ ਵੋਲੀਅਮ ਬਾਰੇ ਪਤਾ ਲੱਗ ਗਿਆ ਹੋਣਾ ਆ ਤੇ ਜਿਹੜੀ ਨੋਇਸ ਹੈ ਜਿਹੜੀ ਕਿੰਨੀ ਕੁ ਕੰਟਰੋਲ ਕਰਦਾ, ਉਹਦੇ ਬਾਰੇ ਵੀ ਤੁਹਾਨੂੰ ਪਤਾ ਲੱਗ ਗਿਆ ਹੋਣਾ ਆ। ਤੇ ਬਾਕੀ ਆਪਾਂ ਇਹਦੀ ਜੇ ਪ੍ਰਾਈਸ ਦੀ ਗੱਲ ਕਰੀਏ ਤੇ ਪ੍ਰਾਈਜ਼ ਇਹਦਾ 1500 ਦੇ ਵਿੱਚ ਲੈ ਕੇ 2000 ਦੇ ਵਿੱਚ ਵਿੱਚ ਆਪਾਂ ਨੂੰ ਇਹ ਮਿਲ ਜਾਂਦੇ ਆ। ਤੇ ਬਾਕੀ ਇੰਨੀ ਆਪਣੀ ਜਾਣਕਾਰੀ ਤੁਸੀਂ ਸ਼ੇਅਰ ਕਰਿਓ ਜਿੰਨੀ ਆਪਾਂ ਤੁਹਾਡੇ ਨਾਲ ਕੀਤੀ ਆ। ਤੇ ਮਿਲਦੇ ਹਾਂ ਆਪਾਂ ਆਪਣੇ ਨੈਕਸਟ ਵਲੌਗ 'ਚ। ਵਾਹਿਗੁਰੂ ਸਾਰਿਆਂ ਦੀ ਚੜ੍ਹਦੀ ਕਲਾ ਰੱਖੇ। ਧੰਨਵਾਦ।